ਸਵਾਗਤ ਹੈ PTC News ਵਿਸਾਰ ਦਰਸ਼ਕਾਂ ਦਾ। ਮੈਂ ਹਰਪ੍ਰੀਤ ਸਿੰਘ ਇੱਕ ਅਹਿਮ ਤੇ ਵੱਡੀ ਖਬਰ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। P R T C, Punjab Roadways Transport Corporation, ਉਹ ਅਦਾਰਾ ਜਿਹੜਾ ਹਰ ਰੋਜ਼ ਇੱਕ ਵੱਡਾ ਤਬਕਾ ਪੰਜਾਬ ਦਾ ਕੇਟਰ ਕਰਦਾ ਹੈ ਇੱਕ ਥਾਂ ਤੋਂ ਦੂਜੀ ਥਾਂ ਜਾਣ ਦੇ ਲਈ, ਜਿਨ੍ਹਾਂ ਦੇ ਵਿੱਚ ਸਰਕਾਰੀ ਮੁਲਾਜ਼ਮ ਵੀ ਨੇ, ਜਿਨ੍ਹਾਂ ਦੇ ਵਿੱਚ ਵਿਦਿਆਰਥੀ ਵੀ ਨੇ, ਜਿਨ੍ਹਾਂ ਦੇ ਵਿੱਚ ਕੰਮਾਂ ਕਾਰਾਂ ਤੇ ਰੋਜ਼ ਮਰਰਾ ਦੇ ਕੰਮਾਂ ਕਾਰਾਂ ਤੇ ਜਾਣ ਵਾਲੇ ਲੋਕ ਵੀ ਨੇ, ਔਰ ਸਭ ਤੋਂ ਵੱਡਾ ਤਬਕਾ ਔਰਤਾਂ ਦਾ, ਕਿਉਂਕਿ ਮੁਫਤ ਸਫ਼ਰ ਹੋਣ ਕਰਕੇ ਔਰਤਾਂ ਦਾ ਇੱਕ ਵੱਡਾ ਤਬਕਾ ਅਜਿਹਾ ਜਿਹੜਾ ਹਰ ਰੋਜ਼ ਇਹਨਾਂ ਬੱਸਾਂ ਰਾਹੀਂ ਇੱਕ ਥਾਂ ਤੋਂ ਦੂਜੀ ਥਾਂ ਸਫ਼ਰ ਕਰਦਾ। ਪਰ ਹੁਣ ਸਫ਼ਰ ਕਰ ਰਹੀ ਹੈ ਇਹ ਕਾਰਪੋਰੇਸ਼ਨ। ਪੀਆਰਟੀਸੀ ਨੇ ਇੱਕ ਚਿੱਠੀ ਲਿਖੀ ਹੈ ਵਧੀਕ ਸਕੱਤਰ ਟਰਾਂਸਪੋਰਟ ਵਿਭਾਗ ਨੂੰ ਕਿ ਪੀਆਰਟੀਸੀ ਦੇ ਕੋਲ ਨਾ ਤਾਂ ਦੇਣਦਾਰੀਆਂ ਦੇ ਪੈਸੇ ਬਚ ਰਹੇ ਨੇ, ਨਾ ਹੀ ਤਨਖਾਹਾਂ ਤੇ ਹੋਰ ਖਰਚਿਆਂ ਤੇ ਪੈਸੇ ਬਚ ਰਹੇ ਨੇ। ਉਹਨਾਂ ਨੇ ਡਿਟੇਲ ਬਣਾ ਕੇ ਸਾਰੀ ਦੱਸੀ ਹੈ ਕਿ ਜੇਕਰ ਪੈਸਾ ਰਹਿੰਦੇ ਸਮੇਂ ਤੱਕ ਸਰਕਾਰ ਨੇ ਇਹ ਅਦਾਇਗੀਆਂ ਨਾ ਕੀਤੀਆਂ ਤਾਂ ਬਹੁਤ ਸਾਰੀਆਂ ਬੱਸਾਂ ਜਿਹੜੀਆਂ ਉਹ ਬੰਦ ਹੋ ਸਕਦੀਆਂ ਨੇ। ਲਗਭਗ ਦੋ ਸੌ ਤਰਤਾਲੀ ਬੱਸਾਂ ਦੀ ਪੂਰੀ ਦੀ ਪੂਰੀ ਫਲੀਟ ਹੈ ਜਿਹੜੀ ਉਹ ਬੰਦ ਹੋ ਸਕਦੀ ਹੈ, ਜਿਸ ਦੇ ਨਾਲ ਇੱਕ ਵੱਡਾ ਪ੍ਰਭਾਵ ਹੈ ਜਿਹੜਾ ਉਹ ਪੀਆਰਟੀਸੀ ਤੇ ਪਏਗਾ, ਬਰਡਨ ਹੈ ਜਿਹੜਾ ਪੀਆਰਟੀਸੀ ਤੇ ਪੈਸਾ ਦਾ। ਦਰਅਸਲ ਤੁਹਾਨੂੰ ਇੱਕ ਰਿਪੋਰਟ ਦਿਖਾਉਣ ਜਾ ਰਹੇ ਹਾਂ, ਉਹ ਰਿਪੋਰਟ ਸਾਡੇ ਕੋਲ ਆਈ ਹੈ, ਉਹ ਇੱਕ ਚਿੱਠੀ ਦੇ ਰੂਪ ਦੇ ਵਿੱਚ ਵਧੀਕ ਚੀਫ ਸਕੱਤਰ ਟਰਾਂਸਪੋਰਟ ਵਿਭਾਗ ਨੂੰ ਦਿੱਤੀ ਗਈ ਹੈ, ਜਿਨ੍ਹਾਂ ਦੇ ਵਿੱਚ ਵੇਰਵੇ ਤਹਿਤ ਲਿਖਿਆ ਉਹਨਾਂ ਵੱਲੋਂ ਕਿ ਕਿਹੜਾ-ਕਿਹੜਾ ਪੈਸਾ ਬਕਾਇਆ ਖੜਾ, ਕਿਉਂਕਿ ਸਰਕਾਰੀ ਬੱਸਾਂ ਦੇ ਵਿੱਚ ਜਿਹੜੀ ਕੰਪਨਸੇਸ਼ਨ ਹੈ ਉਹ ਬਹੁਤ ਵੱਡੀ ਹੈ। ਤੁਸੀਂ ਸਟੂਡੈਂਟ ਹੋ ਤਾਂ ਕੰਪਨਸੇਸ਼ਨ ਹੈ, ਸਰਕਾਰੀ ਮੁਲਾਜ਼ਮ ਹੋ ਤਾਂ ਕੰਪਨਸੇਸ਼ਨ ਹੈ, ਔਰਤਾਂ ਨੂੰ ਫ੍ਰੀ ਕੰਪਨਸੇਸ਼ਨ ਹੈ। ਸੋ ਇਹਨਾਂ ਦਾ ਸਾਰੇ ਦਾ ਸਾਰਾ ਜਿਹੜਾ ਪੈਸਾ ਬਚਦਾ ਹੈ, ਇਹ ਜ਼ਿੰਮੇਵਾਰੀ ਹੁੰਦੀ ਹੈ ਸਰਕਾਰ ਦੀ ਕਿ ਸਰਕਾਰ ਇਹ ਪੈਸਾ ਦਵੇ, ਕਿਉਂਕਿ ਇਹ ਐਲਾਨ ਸਰਕਾਰ ਨੇ ਕੀਤੇ ਹੋਏ ਨੇ, ਇਹ ਸੇਵਾਵਾਂ ਜਿਹੜੀਆਂ ਨੇ ਇਹ ਸਰਕਾਰ ਫ੍ਰੀ ਦੇ ਰਹੀ ਹੈ, ਇਸ ਕਰਕੇ ਇਹ ਸਾਰੇ ਦਾ ਸਾਰਾ ਪੈਸਾ ਜਿਹੜਾ ਇਹ ਸਰਕਾਰ ਵੱਲੋਂ ਦੇਣਾ ਚਾਹੀਦਾ। ਪਰ ਸਮਾਂ ਰਹਿੰਦਾ ਜਦੋਂ ਇਹ ਪੈਸਾ ਨਹੀਂ ਦਿੱਤਾ ਜਾਂਦਾ ਤਾਂ ਉਹ ਕਾਰਪੋਰੇਸ਼ਨ ਦੇ ਉੱਤੇ ਵਜ਼ਨ ਜਿਹੜਾ ਉਹ ਲਗਾਤਾਰ ਵੱਧਦਾ ਰਹਿੰਦਾ, ਜਿਸ ਕਰਕੇ ਕਾਰਪੋਰੇਸ਼ਨ ਨੂੰ ਮਜਬੂਰ ਹੋ ਕੇ ਹੁਣ ਚਿੱਠੀ ਲਿਖਣੀ ਪਈ ਹੈ, ਭਾਈ ਸਾਡੇ ਪੈਸੇ ਦੇ ਦਿਓ, ਨਹੀਂ ਤਾਂ ਕਾਰਪੋਰੇਸ਼ਨ ਦਾ ਬੇੜਾ ਗਰਕ ਹੋਣ ਵਾਲਾ। ਆਓ ਤੁਹਾਨੂੰ ਡਿਟੇਲ ਤਹਿਤ ਦੱਸਦੇ ਹਾਂ ਕਿ ਕਿਹੜਾ-ਕਿਹੜਾ ਪੈਸਾ ਕਿੱਥੇ-ਕਿੱਥੇ ਫਸਿਆ ਹੋਇਆ ਔਰ ਕੀ ਕੀ ਡਿਮਾਂਡ ਕੀਤੀ ਗਈ ਹੈ। ਸਭ ਤੋਂ ਪਹਿਲਾਂ ਸਰਕਾਰੀ ਐਲਾਨ, ਮਹਿਕਮੇ ਵਾਲੇ ਪਰੇਸ਼ਾਨ। ਸਰਕਾਰ ਵੱਲੋਂ ਜਿਹੜਾ ਬਕਾਇਆ ਖੜਾ, ਜਿਹੜਾ ਪੈਸਾ ਪੀਆਰਟੀਸੀ ਨੂੰ ਦੇਣਾ, ਉਹਦੇ ਵਿੱਚ ਕੀ ਕੀ ਹੈ? ਦਸਵੀਂ ਤੱਕ ਡੀਪੀਆਈ ਦੇ ਸਕੂਲਾਂ ਦਾ ਬਕਾਇਆ, ਯਾਨੀ ਕਿ ਦਸਵੀਂ ਤੱਕ ਜਿਹੜੇ ਬੱਚੇ ਪੜ੍ਹਦੇ ਨੇ ਡੀਪੀਆਈ ਸਕੂਲਾਂ ਦੇ ਵਿੱਚ, ਉਹ ਫ੍ਰੀ ਬੱਸਾਂ ਦਾ ਸਫ਼ਰ ਕਰਦੇ ਨੇ, ਤਾਂ ਉਹਦਾ ਪੈਸਾ ਕਿੰਨਾ ਬਕਾਇਆ? ਲਗਭਗ ਅੱਸੀ ਕਰੋੜ ਅਠਾਸੀ ਲੱਖ ਰੁਪਈਆ ਉਹਦਾ ਬਕਾਇਆ ਖੜਾ ਹੈ। ਡੀਪੀਆਈ ਕਾਲਜਾਂ ਦਾ, ਜਿਹੜੇ ਕਾਲਜ ਦੇ ਵਿਦਿਆਰਥੀ ਨੇ ਉਹਨਾਂ ਦਾ ਬਕਾਇਆ ਕਿੰਨਾ ਖੜਾ, ਇਹ ਤੁਸੀਂ ਚਾਰਟ ਦੇ ਵਿੱਚ ਦੇਖ ਸਕਦੇ ਹੋ, ਉਹ ਵੀ ਤੁਹਾਡੇ ਸਾਹਮਣੇ ਆ ਗਿਆ। ਡੀਪੀਆਈ ਕਾਲਜਾਂ ਦਾ ਬਕਾਇਆ ਉੱਨੀ ਕਰੋੜ ਚੌਂਤੀ ਲੱਖ ਰੁਪਏ। ਇਸੇ ਤਰ੍ਹਾਂ ਟੈਕਨੀਕਲ ਐਜੂਕੇਸ਼ਨ ਦਾ ਬਕਾਇਆ ਬਾਰਾਂ ਕਰੋੜ ਤਿਰਾਸੀ ਲੱਖ ਰੁਪਏ। ਦਿਵਿਆਂਗ ਤੇ ਨੇਤਰਹੀਣ ਲੋਕ ਜਿਹੜੇ ਫ੍ਰੀ ਸਫ਼ਰ ਕਰਦੇ ਨੇ ਉਹਨਾਂ ਦਾ ਬਕਾਇਆ ਜਿਹੜਾ ਸੋਲਾਂ ਕਰੋੜ ਬਾਰਾਂ ਲੱਖ ਰੁਪਏ ਖੜਾ, ਤੇ ਹੋਰ ਬਕਾਏ ਨੇ ਜਿਹੜੇ ਜਾਂ ਹੋਰ ਜਿਹੜੀਆਂ ਸਹੂਲਤਾਂ ਦਿੱਤੀਆਂ ਪਈਆਂ ਨੇ ਉਹਦਾ ਬਣਦਾ ਲਗਭਗ ਛੱਬੀ ਦਸ਼ਮਲਵ ਅਠੱਤੀ ਕਰੋੜ ਰੁਪਈਆ। ਔਰ ਮਹਿਲਾਵਾਂ ਦੇ ਮੁਫਤ ਸਫ਼ਰ ਦਾ ਬਕਾਇਆ ਸਭ ਤੋਂ ਵੱਡਾ ਝਟਕਾ ਕਹਿ ਸਕਦੇ ਹੋ, ਸਭ ਤੋਂ ਵੱਡਾ ਬੋਝ ਜਿਹੜਾ ਪੀਆਰਟੀਸੀ ਤੇ ਪੈਂਦਾ ਉਹ ਇਹੀ ਹੈ ਲਗਭਗ ਪੰਜ ਸੌ ਕਰੋੜ ਰੁਪਏ ਦਾ ਬਕਾਇਆ ਉਹ ਖੜਾ ਪੰਜਾਬ ਰੋਡਵੇਜ਼ ਦਾ ਸਰਕਾਰ ਵੱਲ, ਕਿਉਂਕਿ ਸਰਕਾਰ ਨੇ ਐਲਾਨ ਕੀਤਾ ਸੀਗਾ ਕਿ ਫ੍ਰੀ ਸਫ਼ਰ ਅਸੀਂ ਕਰਾਵਾਂਗੇ, ਤਾਂ ਕੁੱਲ ਬਕਾਇਆ ਛੇ ਸੌ ਪਚਵੰਜਾ ਪੁਆਇੰਟ ਪਚਵੰਜਾ ਕਰੋੜ ਰੁਪਈਆ ਸਰਕਾਰ ਵੱਲ ਖੜਾ। ਇਹ ਤਾਂ ਸੀਗਾ ਉਹ ਪੈਸਾ ਜਿਹੜਾ ਰਿਆਇਤਾਂ ਦੇ ਤੌਰ ਤੇ, ਫ੍ਰੀ ਸਫ਼ਰ ਦੇ ਤੌਰ ਤੇ ਸਰਕਾਰ ਵੱਲ ਖੜਾ। ਹੁਣ ਜਿਹੜੀਆਂ ਇਹ ਲਾਇਬਿਲਿਟੀ ਸੀਗੀਆਂ, ਹੁਣ ਦੂਜੀਆਂ ਦੂਜੇ ਖਰਚੇ ਜਿਨ੍ਹਾਂ ਦੇ ਵਿੱਚ ਤਨਖਾਹਾਂ ਨੇ, ਪੈਨਸ਼ਨ ਹੈ, I T R ਹੈ, ਉਹ ਖਰਚੇ ਕਿਹੜੇ ਨੇ ਉਹ ਵੀ ਤੁਹਾਡੇ ਸਾਹਮਣੇ ਰੱਖ ਰਹੇ ਹਾਂ। ਜਿਸ ਵਿੱਚ ਟਰਾਂਸਪੋਰਟ ਮਹਿਕਮੇ ਨੂੰ ਐਸ ਆਰ ਟੀ ਦੀ ਦੇਣਦਾਰੀ ਹੈ ਜਿਹੜੀ ਉਹ ਹੈਗੀ ਆ ਅਠਵੰਜਾ ਕਰੋੜ ਰੁਪਏ ਦੀ। ਕਿਲੋਮੀਟਰ ਸਕੀਮ ਦੇ ਤਹਿਤ ਦੇਣਦਾਰੀ ਹੈਗੀ ਹੈ ਅਠਾਰਾਂ ਦਸ਼ਮਲਵ ਵੀਹ ਕਰੋੜ ਰੁਪਏ ਦੀ। ਇਸੇ ਤਰ੍ਹਾਂ ਤਨਖਾਹਾਂ ਤੇ ਪੈਨਸ਼ਨਾਂ ਛਪੰਜਾ ਕਰੋੜ ਰੁਪਈਆ ਤਨਖਾਹਾਂ ਤੇ ਪੈਨਸ਼ਨਾਂ ਦਾ ਖੜਾ ਹੈ। ਗ੍ਰੈਜੂਟੀ, ਜਿਹੜੇ ਲੋਕ ਰਿਟਾਇਰ ਹੋ ਚੁੱਕੇ ਨੇ ਉਹਨਾਂ ਦੇ ਗ੍ਰੈਜੂਟੀ ਦਾ ਪੈਸਾ ਹਾਲੇ ਤੱਕ ਫਸਿਆ ਹੋਇਆ ਉਹ ਹੈ ਅੱਠ ਕਰੋੜ ਰੁਪਏ। ਛੁੱਟੀਆਂ ਦੇ ਬਕਾਇਆ ਪੈਸੇ ਜਿਹੜੇ ਖੜੇ ਨੇ ਉਹ ਹੈ ਚਾਰ ਕਰੋੜ ਰੁਪਏ। ਇਨਕਮ ਟੈਕਸ ਦਾ ਪੰਜਾਹ ਕਰੋੜ ਰੁਪਇਆ ਭਰਨਾ ਹੈ। ਹੋਰ ਬਕਾਏ ਮਿਸਲੇਨੀਅਸ ਜਿਹਨੂੰ ਆਪਾਂ ਕਹਿੰਦੇ ਹਾਂ ਉਹ ਵੀਹ ਕਰੋੜ ਰੁਪਏ ਹੈ। ਤਾਂ ਕੁੱਲ ਦੇਣਦਾਰੀਆਂ ਦੋ ਸੌ ਚੌਦਾਂ ਕਰੋੜ ਦੀਆਂ। ਜੇਕਰ ਕੁੱਲ ਰਿਆਇਤਾਂ ਤੇ ਕੁੱਲ ਦੇਣਦਾਰੀਆਂ ਇਹਨਾਂ ਦਾ ਜਮ੍ਹਾਂ ਕਰ ਦਿੱਤਾ ਜਾਵੇ ਤਾਂ ਲਗਭਗ ਜੋ ਮੋਟਾ-ਮੋਟਾ ਹਿਸਾਬ ਬਣਦਾ ਉਹ ਉਸ ਦੇ ਮੁਤਾਬਕ ਇੱਕ ਮੋਟਾ ਖਰਚਾ ਜਿਹੜਾ ਉਹ ਸਰਕਾਰ ਵੱਲ ਬਣਦਾ ਛਿਆਸੀ, ਮਾਫ ਕਰਨਾ, ਅੱਠ ਸੌ ਉਣਹੱਤਰ ਕਰੋੜ ਪੁਆਇੰਟ ਪਚੱਤਰ ਲੱਖ ਰੁਪਈਆ ਸਰਕਾਰ ਵੱਲ ਖੜਾ ਜਿਹੜਾ ਪੀਆਰਟੀਸੀ ਨੂੰ ਦੇਣਾ। ਹੁਣ ਪੀਆਰਟੀਸੀ ਨੇ ਜਿਹੜੀ ਚਿੱਠੀ ਲਿਖੀ ਹੈ ਉਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਦੋ ਸੌ ਤਰਤਾਲੀ ਬੱਸਾਂ ਤੇ ਬ੍ਰੇਕਾਂ ਲੱਗ ਸਕਦੀਆਂ ਨੇ। ਇਹ ਦੋ ਸੌ ਤਰਤਾਲੀ ਬੱਸਾਂ ਕਿਲੋਮੀਟਰ ਸਕੀਮ ਦੇ ਤਹਿਤ ਚੱਲਦੀਆਂ ਨੇ। ਹੁਣ ਕਿਲੋਮੀਟਰ ਸਕੀਮ ਦੇ ਤਹਿਤ ਜਿਨ੍ਹਾਂ ਲੋਕਾਂ ਨੇ ਆਪਣੀਆਂ ਬੱਸਾਂ ਪੀਆਰਟੀਸੀ ਦੇ ਕੋਲ ਪਾਈਆਂ ਹੋਈਆਂ ਨੇ ਉਹਨਾਂ ਦਾ ਪੈਸਾ ਜਿਹੜਾ ਖੜਾ, ਮੋਟੀ ਰਕਮ ਖੜੀ ਹੈ, ਉਹ ਲਗਭਗ ਖੜੀ ਹੈ, ਤੁਹਾਡੇ ਸਾਹਮਣੇ ਮੈਂ ਜਾਣਕਾਰੀ ਰੱਖ ਰਿਹਾ, ਅਠਾਰਾਂ ਦਸ਼ਮਲਵ ਵੀਹ ਕਰੋੜ, ਲਗਭਗ ਸਾਢੇ ਅਠਾਰਾਂ ਕਰੋੜ, ਸਵਾ ਅਠਾਰਾਂ ਕਰੋੜ ਰੁਪਈਆ ਉਹ ਕਿਲੋਮੀਟਰ ਸਕੀਮ ਦੇ ਤਹਿਤ ਠੇਕੇਦਾਰਾਂ ਤੋਂ ਦੇਣਾ। ਜੇਕਰ ਉਹ ਪੈਸਾ ਨਾ ਦਿੱਤਾ ਗਿਆ ਤਾਂ ਕਿਲੋਮੀਟਰ ਸਕੀਮ ਦੇ ਤਹਿਤ ਚੱਲਣ ਵਾਲੀਆਂ ਦੋ ਸੌ ਤਰਤਾਲੀ ਬੱਸਾਂ ਨੇ ਜਿਹੜੀਆਂ ਉਹ ਬੰਦ ਹੋ ਜਾਣਗੀਆਂ। ਬੱਸਾਂ ਆਲਰੇਡੀ ਪੰਜਾਬ ਦੇ ਵਿੱਚ ਘੱਟ ਨੇ, ਪੀਆਰਟੀਸੀ ਪੰਜਾਬ ਰੋਡਵੇਜ਼ ਦੇ ਕੋਲ, ਪਨ ਬੱਸ ਦੇ ਕੋਲ ਬੱਸਾਂ ਘੱਟ ਨੇ, ਔਰ ਜੇ ਉਹ ਦੋ ਸੌ ਤਰਤਾਲੀ ਬੱਸਾਂ ਬੰਦ ਹੁੰਦੀਆਂ ਨੇ ਤਾਂ ਸਾਰੇ ਦਾ ਸਾਰਾ ਵਜਨ ਹੈ ਜਿਹੜਾ ਉਹ ਦੂਜੇ ਪਾਸੇ ਪੈ ਜਾਏਗਾ। ਹੁਣ ਇਸ ਦੇ ਵਿੱਚ ਇੱਕ ਗੱਲ ਨੋਟ ਕਰਨ ਵਾਲੀ ਹੈ, ਜਿਹੜੀ ਇਹ ਚਿੱਠੀ ਸਾਡੇ ਹੱਥ ਲੱਗੀ ਹੈ, ਜਿਹੜੇ ਅੰਕੜੇ ਤੁਹਾਡੇ ਕੋਲ ਦਿਖਾਏ ਨੇ, ਪੰਜ ਸੌ ਕਰੋੜ ਰੁਪਈਆ ਜਿਹੜਾ ਉਹ ਫ੍ਰੀ ਮਹਿਲਾਵਾਂ ਨੂੰ ਬੱਸ ਸਫ਼ਰ ਦੇਣ ਦਾ ਜਦੋਂ ਐਲਾਨ ਕੀਤਾ ਗਿਆ ਸੀ ਤਾਂ ਸ਼ਾਇਦ ਸੋਚਿਆ ਨਹੀਂ ਸੀ ਕਿ ਇੰਨਾ ਵੱਡੀ ਰਕਮ ਹੈ ਜਿਹੜੀ ਉਹ ਬਣੇਗੀ। ਪੰਜ ਸੌ ਕਰੋੜ ਰੁਪਏ ਦਾ ਬਕਾਇਆ ਖੜਾ। ਹੁਣ ਤੁਸੀਂ ਦੱਸੋ ਵੀ ਕਿਸੇ ਵੀ ਅਦਾਰੇ ਦੇ ਜੇ ਇੰਨੇ ਕਰੋੜਾਂ ਰੁਪਈਏ ਖੜੇ ਹੋਣ ਤਾਂ ਉਹ ਕਿਵੇਂ ਕੋਈ ਅਦਾਰਾ ਚੱਲ ਸਕਦਾ? ਇਹ ਇੱਕ ਵੱਡਾ ਸਵਾਲ ਜ਼ਰੂਰ ਹੈ। ਹੁਣ ਸਰਕਾਰ ਦੇ ਸਾਹਮਣੇ ਉਹਨਾਂ ਨੇ ਇਹ ਸਿਚੁਏਸ਼ਨ ਹੈ ਜਿਹੜੀ ਪੀਆਰਟੀਸੀ ਨੇ ਰੱਖ ਦਿੱਤੀ ਹੈ ਕਿ ਇਹ ਦੇਣਦਾਰੀਆਂ ਤੇ ਇਹ ਰਿਆਇਤਾਂ ਦੇ ਪੈਸੇ ਸਾਨੂੰ ਜਲਦੀ ਤੋਂ ਜਲਦੀ ਦਿੱਤੇ ਜਾਣ, ਨਹੀਂ ਤਾਂ ਪੀਆਰਟੀਸੀ ਨੂੰ ਨੁਕਸਾਨ ਵੱਡਾ ਹੋ ਸਕਦਾ ਹੈ, ਲੋਕਾਂ ਨੂੰ ਵੀ ਖੱਜਲ ਖੁਆਰੀ ਹੋ ਸਕਦੀ ਹੈ। ਅਸੀਂ ਤੁਹਾਡੇ ਜ਼ਰੀਏ ਤੁਹਾਡੇ ਤੋਂ ਸਮਝਣਾ ਚਾਹੁੰਦੇ ਹਾਂ, ਕਿਉਂਕਿ ਕਿਸੇ ਵੀ ਮਹਿਕਮੇ ਨੂੰ ਬਚਾਉਣ ਦੇ ਲਈ ਪੰਜਾਬ ਦਾ ਕੋਈ ਵੀ ਅਦਾਰਾ ਹੈ ਤਾਂ ਸਾਡਾ ਸਾਰਿਆਂ ਦਾ ਇਹ ਫਰਜ਼ ਬਣਦਾ, ਸਾਰੇ ਪੰਜਾਬੀਆਂ ਦਾ ਫਰਜ਼ ਬਣਦਾ ਕਿ ਉਸ ਨੂੰ ਬਚਾਇਆ ਜਾਵੇ। ਤੁਹਾਡੇ ਮੁਤਾਬਕ ਕੀ ਫ੍ਰੀ ਮਹਿਲਾਵਾਂ ਦਾ ਸਫ਼ਰ ਜਾਰੀ ਰਹਿਣਾ ਚਾਹੀਦਾ ਜਦੋਂ ਇੰਨੇ ਵੱਡੇ ਨੁਕਸਾਨ ਦੇ ਵਿੱਚ ਪੀਆਰਟੀਸੀ ਚੱਲ ਰਹੀ ਹੈ, ਇੰਨਾ ਵੱਡਾ ਕਰਜ਼ਾ, ਇੰਨਾ ਵੱਡਾ ਬੋਝ ਉਹਨਾਂ ਤੇ ਵਿੱਤੀ ਬੋਝ ਬਣਿਆ ਪਿਆ, ਤਾਂ ਕੀ ਇਸ ਸਕੀਮ ਨੂੰ ਜਾਰੀ ਰੱਖਣਾ ਚਾਹੀਦਾ? ਇਹ ਜਵਾਬ ਜ਼ਰੂਰ ਦੇਣਾ, ਅਸੀਂ ਸਰਕਾਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਵੀ ਕਰਾਂਗੇ। ਦੇਸ਼ ਦੁਨੀਆ ਦੇ ਬਾਕੀ ਖਬਰਾਂ ਲਈ ਬਣੇ ਰਹੋ PTC News ਦੇ ਨਾਲ। ਧੰਨਵਾਦ।